ਹਾਂਜੀ ਦੋਸਤੋ, ਸਾਰੇ ਕਿਸਾਨ ਯੋਧੇ ਜਿਹੜੇ ਆ ਆਪਣੇ ਘਰਾਂ ਵਿੱਚੋਂ ਨਿਕਲ ਕੇ ਅੱਗੇ ਵੀ ਆਉਂਦੇ ਰਹੇ ਆ ਤੇ ਅੱਜ ਵੀ ਪਹੁੰਚੇ ਆ ਖਨੌਰੀ ਬਾਰਡਰ ਦੇ ਉੱਤੇ, ਜਿੱਥੇ ਆ ਸਾਰੇ ਵੀਰ ਆਪਣੇ BKU Doaba ਦੇ ਆਗੂ ਸਾਹਿਬਾਨ, ਉਹਨਾਂ ਦੇ ਵਰਕਰ ਸਾਹਿਬਾਨ, ਮਨਜੀਤ ਰਾਏ ਜੀ ਦੀ ਦਿਸ਼ਾ ਨਿਰਦੇਸ਼ਾਂ ਹੇਠ ਅੱਜ ਡੱਲੇਵਾਲ ਸਾਹਿਬ ਦੇ ਹਾਲ ਚਾਲ ਜਾਣਨ ਪਹੁੰਚੇ ਆ। ਸੋ ਆਗੂ ਸਾਹਿਬਾਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ ਜੀ। ਸਤਿ ਸ਼੍ਰੀ ਅਕਾਲ। ਅੱਜ ਤੁਸੀਂ ਸਮਰਥਨ ਕਰਨ ਆਏ ਆ, ਤੁਹਾਨੂੰ ਕੀ ਲੱਗਦਾ ਆ ਵੀ ਜੇ ਕਿਸਾਨ ਪੰਜਾਬ ਦੇ ਇਕੱਠੇ ਹੋ ਜਾਣਗੇ ਤੇ ਸਾਡੇ ਜਿਹੜੇ ਉਲਝੇ ਹੋਏ ਮਸਲੇ ਆ ਉਹ ਸੁਲਝ ਸਕਦੇ ਆ?
ਹਾਂ, ਅਸੀਂ ਇਹ ਆਸ ਕਰਦੇ ਹਾਂ ਕਿ ਅੱਜ ਭਾਰਤੀ ਕਿਸਾਨ ਯੂਨੀਅਨ ਦੁਆਬਾ ਦਾ ਜਥਾ ਖਨੌਰੀ ਬਾਰਡਰ ਤੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਜੋ ਆਪਣੀਆਂ ਸੇਵਾਵਾਂ ਦੇ ਰਹੇ ਹਨ, ਮਰਨ ਵਰਤ ਤੇ ਬੈਠੇ ਹਨ, ਉਹਨਾਂ ਨੇ ਇੱਕ ਸੰਘਰਸ਼ ਵਿੱਢਿਆ ਹੈ ਕਿ ਜਿਹੜੀਆਂ ਸਰਕਾਰਾਂ ਹਨ, ਇਹਨਾਂ ਦੀ ਟਾਕਰਾ ਕਰਨ ਦੇ ਲਈ ਜਿਹੜੀਆਂ ਨੀਤੀਆਂ ਹਨ ਕਿਸਾਨੀ, ਉਹਨਾਂ ਨੂੰ ਵਧੀਆ ਤਰੀਕੇ ਦੇ ਨਾਲ ਸਰਕਾਰਾਂ ਦੇ ਕੰਨਾਂ ਦੇ ਉੱਤੇ ਜੂੰ ਜਿਹੜੀ ਨਹੀਂ ਸਰਕਦੀ, ਉਹਨਾਂ ਨੂੰ ਦਰਸਾਉਣ ਦੇ ਲਈ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਮਰਨ ਵਰਤ ਤੇ ਬੈਠੇ ਹਨ, ਉਹਨਾਂ ਦੀ ਸਪੋਰਟ ਕਰਨ ਲਈ ਅੱਜ ਅਸੀਂ ਭਾਰਤੀ ਕਿਸਾਨ ਯੂਨੀਅਨ ਦਾ ਜਥਾ ਖਨੌਰੀ ਬਾਰਡਰ ਤੇ ਪਹੁੰਚਾ। ਅਸੀਂ ਆਸ ਕਰਦੇ ਹਾਂ ਕਿ ਜੋ ਇਹ ਸੰਘਰਸ਼ ਵਿੱਢਿਆ ਹੈ, ਸੈਂਟਰ ਦੀ ਅਤੇ ਪੰਜਾਬ ਸਰਕਾਰ ਦੀ ਸਰਕਾਰ ਨੂੰ ਝੁਕਾ ਕੇ ਅਸੀਂ ਇਹ ਕਿਸਾਨੀ ਹੱਕਾਂ ਨੂੰ ਪ੍ਰਾਪਤ ਕਰੀਏ ਅਤੇ ਕਿਸਾਨੀ ਨੂੰ ਬਚਾਉਣ ਦੇ ਲਈ ਅਤੇ ਜਵਾਨੀ ਨੂੰ ਬਚਾਉਣ ਦੇ ਲਈ ਅਸੀਂ ਅੱਜ ਪਹੁੰਚੇ ਹਾਂ। ਧੰਨਵਾਦ ਕਰਦੇ ਹਾਂ ਜਿੰਨੇ ਵੀ ਭਾਰਤੀ ਕਿਸਾਨ ਯੂਨੀਅਨ ਦੁਆਬਾ ਦਾ ਜਥਾ ਪਹੁੰਚਾ ਹੈ।
ਹਾਂਜੀ ਭਾਜੀ, ਤੁਸੀਂ ਲੁਧਿਆਣੇ ਮੋਰਚੇ ਦੇ ਉੱਤੇ ਵੀ ਗ੍ਰਿਫਤਾਰ ਹੋ ਗਏ ਸੀਗੇ ਜਦੋਂ ਕਾਲੇ ਪਾਣੀ ਦਾ ਲੱਖੇ ਸਿਧਾਣੇ ਨੇ ਮੋਰਚਾ ਲਾਇਆ ਸੀ। ਅੱਜ ਵੀ ਤੁਸੀਂ ਉਤਸ਼ਾਹ ਦੇ ਨਾਲ ਇੱਥੇ ਪਹੁੰਚੇ ਆ ਤੇ ਜਿਹੜੀਆਂ ਜਥੇਬੰਦੀਆਂ ਤੇ ਇੱਥੇ ਆ ਗਈਆਂ, ਚਲੋ ਕੋਈ ਪਹਿਲਾਂ ਆ ਗਈ, ਕੋਈ ਮਗਰੋਂ ਆ ਗਈ ਨਾ, ਕੀੜੀ ਦਾ ਕੰਮ ਹੁੰਦਾ ਭੌਣ ਲਈ ਕੰਮ ਕਰਨਾ ਨਾ, ਕੋਈ ਕੀੜੀ ਪਹਿਲੇ ਨੰਬਰ ਤੇ ਹੁੰਦੀ, ਕੋਈ ਦੂਜੇ ਤੇ, ਕੰਮ ਤਾਂ ਸਾਰੇ ਭੌਣ ਲਈ ਕਰ ਰਹੇ ਹੁੰਦੇ, ਮਤਲਬ ਕੰਮ ਸਾਰੇ ਕਿਸਾਨਾਂ ਲਈ ਕਰ ਰਹੇ ਆ। ਹਾਂਜੀ। ਤੇ ਜਿਹੜੀਆਂ ਜਥੇਬੰਦੀਆਂ ਰਹਿ ਗਈਆਂ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਆ?
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਤੁਹਾਡਾ ਜਿੰਨੇ ਵੀ ਮੀਡੀਆ ਵਾਲੇ ਆ, ਬਹੁਤ ਬਹੁਤ ਧੰਨਵਾਦ ਕਰਦੇ ਆ, ਕਿਉਂਕਿ ਸਾਡੀ ਜਿਹੜੀ ਆਵਾਜ਼ ਆ ਦੁਨੀਆ ਤੇ ਬੈਠੇ ਕੋਨੇ-ਕੋਨੇ ਤੱਕ ਤੁਸੀਂ ਇੱਕ ਜਿਹੜੇ ਪਹੁੰਚਾਉਂਦੇ ਆ। ਤੇ ਅਸੀਂ ਤਾਂ ਇਹ ਅਪੀਲ ਕਰਦੇ ਆ ਕਿ ਜਿੱਦਾਂ ਸਾਨੂੰ ਛੋਟਿਆਂ ਹੁੰਦਿਆਂ ਨੂੰ ਵੀ ਪੰਜਾਬੀ ਦੇ ਵਿੱਚ ਇੱਕ ਲੈਸਨ ਹੁੰਦਾ ਸੀ ਵੀ ਇੱਕ ਸੋਟੀ ਟੁੱਟ ਜਾਂਦੀ ਆ, ਦੂਜੀ ਟੁੱਟ ਜਾਂਦੀ ਆ, ਫੇਰ ਉਹ ਦੱਸਦੇ ਸੀ ਜਦੋਂ ਤੁਸੀਂ ਇੱਕ ਸੋਟੀਆਂ ਦਾ ਗੱਠਾ ਬਣਾ ਲਵਾਂਗੇ, ਉਹ ਟੁੱਟਦਾ ਨਹੀਂ। ਸੋ ਸਾਨੂੰ ਉਹ ਲੈਸਨ ਤੋਂ ਅੱਜ ਕੋਈ ਸੇਧ ਲੈਣ ਦੀ ਲੋੜ ਆ ਕਿ ਜਿੰਨੀਆਂ ਵੀ ਕਿਸਾਨ ਜਥੇਬੰਦੀਆਂ, ਕਿਉਂਕਿ ਜਿੱਦਾਂ ਕਹਿੰਦੇ ਪਰਮਾਤਮਾ ਇੱਕ ਨੂੰ ਪਾਉਣ ਦੇ ਰਸਤੇ ਵੱਖੋ ਵੱਖਰੇ ਆ, ਹਿੰਦੂ, ਮੁਸਲਮ, ਸਿੱਖ, ਈਸਾਈ, ਹਰ ਇੱਕ ਜਿੱਦਾਂ ਇਹ ਪੌੜੀਆਂ ਉੱਤੇ ਜਾ ਕੇ ਇੱਕ ਆਪਾਂ ਪਲੇਟਫਾਰਮ ਤੇ ਇਕੱਠੇ ਹੋਈਦਾ। ਇਸੇ ਤਰ੍ਹਾਂ ਜਿਹੜੀ ਇਹ ਫਸਲਾਂ ਤੇ ਨਸਲਾਂ ਦੀ ਲੜਾਈ ਆ ਜਿਹੜੀ ਚੱਲ ਰਹੀ ਆ, ਇਹਦੇ ਵਿੱਚ ਸਾਰੀਆਂ ਜਥੇਬੰਦੀਆਂ ਬਹੁਤ ਜ਼ੋਰ ਲਾ ਰਹੀਆਂ, ਪਰ ਜਿੱਥੇ ਆ ਕੇ ਗੱਲ ਆ ਜਾਂਦੀ ਏਕੇ ਤੇ, ਸੋ ਤੁਹਾਡੇ ਮਾਧਿਅਮ ਰਾਹੀਂ ਅਸੀਂ ਉਹਨਾਂ ਬੈਠੇ ਹੋਏ ਲੋਕਾਂ ਨੂੰ ਇਹੀ ਅਪੀਲ ਕਰਦੇ ਹਾਂ ਕਿ ਭਾਈ, ਵੱਧ ਤੋਂ ਵੱਧ ਬਾਰਡਰਾਂ ਤੇ ਪਹੁੰਚੋ। ਇਹ ਨਾ ਕਹੋ ਵੀ ਇਹ ਸਾਡੇ ਜਥੇਬੰਦੀ ਜਾਂ ਹੋਰ ਜਥੇਬੰਦੀ ਆ, ਇਹ ਇੱਕ ਇਨਸਾਨੀਅਤ ਤੇ ਫਸਲਾਂ ਤੇ ਨਸਲਾਂ ਦੀ ਲੜਾਈ ਆ, ਜਿਹਦੇ ਵਿੱਚ ਆਪਾਂ ਨੂੰ ਰਲ ਮਿਲ ਕੇ ਜੇ ਜ਼ੋਰ ਮਾਰਾਂਗੇ, ਆਪਾਂ ਫਤਿਹ ਨਸੀਬ ਆਪਣੇ ਹੋਊਗੀ। ਕਿਉਂਕਿ ਆਪਣੇ ਗੁਰੂਆਂ ਪੀਰਾਂ ਨੇ ਵੀ ਦੱਸਿਆ, ਜਿੱਥੇ ਸਬਰ, ਸੰਤੋਖ ਤੇ ਏਕਾ, ਉੱਥੇ ਹਰ ਇੱਕ ਜੰਗ ਆਪਾਂ ਪਹਿਲ ਦੇ ਆਧਾਰ ਤੇ ਜਿੱਤ ਸਕਦੇ ਹਾਂ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਭਾਜੀ, ਮੈਂ ਇੱਕ ਤੁਹਾਨੂੰ ਸਵਾਲ ਪੁੱਛਣਾ ਚਾਹੁੰਦਾ ਵੀ ਜਿੱਦਾਂ ਹੁਣ ਸਰਕਾਰਾਂ ਜਿਹੜੀਆਂ ਆ, ਇਸ ਵੇਲੇ ਉਹ ਘੇਸਲ ਮਾਰ ਕੇ ਬੈਠੀਆਂ ਹੋਈਆਂ ਨਾ, ਤੇ ਜਿਹੜੀਆਂ ਆਪਾਂ ਉਦੋਂ ਮੰਗਾਂ ਆਪਣੀਆਂ ਰਹਿ ਗਈਆਂ ਸੀ ਵੀ ਆਪਾਂ ਲਿਖਤੀ ਰੂਪ ਵਿੱਚ ਨਹੀਂ ਲੈ ਕੇ ਆਏ, ਚਲੋ ਆਪਣੀ ਕਮਜ਼ੋਰੀ ਮੰਨ ਲਓ ਜਾਂ ਕੁਝ ਵੀ ਲਾ ਲਓ, ਹਨਾ, ਤੇ ਤੁਹਾਨੂੰ ਕੀ ਲੱਗਦਾ ਜੇ ਅੱਜ ਪੰਜਾਬ ਦੇ ਲੋਕ ਜਾਗ ਜਾਂਦੇ ਆ, ਅਸੀਂ ਉਹ ਚੀਜ਼ਾਂ ਲਿਖਤੀ ਰੂਪ ਵਿੱਚ ਲੈ ਲਵਾਂਗੇ?
ਗੱਲ ਲਿਖਤੀ ਰੂਪ ਦੀ ਨਹੀਂ ਮੈਂ ਮੰਨਦਾ, ਕਿਉਂਕਿ ਦੇਖੋ, ਇੱਕ ਜਿਹੜਾ ਪ੍ਰਧਾਨ ਮੰਤਰੀ, ਪ੍ਰਾਈਮ ਮਿਨਿਸਟਰ ਆ, ਉਹ ਇੱਕ ਸੰਵਿਧਾਨਕ ਅਹੁਦਾ, ਇੱਕ ਦੇਸ਼ ਦਾ ਸਾਰਿਆਂ ਦਾ ਪਹਿਲਾਂ ਰੱਖਾ ਹੁੰਦਾ। ਜੇ ਉਹਦੀ ਜ਼ਬਾਨ ਚੋਂ ਨਿਕਲੇ ਉਹ ਜਿਹੜੇ ਸ਼ਬਦ ਆ, ਜਦੋਂ ਉਹ ਮੁੱਕਰ ਜਾਂਦਾ, ਉੱਥੇ ਫਿਰ ਲਿਖਿਆ ਵੀ ਮੁੱਕਰ ਸਕਦੀ ਸਰਕਾਰ। ਜਿਹੜੀ ਇਹ ਸਰਕਾਰ ਆ ਇਸ ਵੇਲੇ ਬੀਜੇਪੀ ਦੀ, ਮੋਦੀ ਸਰਕਾਰ ਜਿਹੜੀ ਆ ਹਰਿਆਣੇ ਵਿੱਚ ਆ ਤੇ ਸੈਂਟਰ ਵਿੱਚ ਆ, ਇਹ ਆਪਣੀ ਕਿਸੇ ਵੀ ਹੱਦ ਤੱਕ ਜਾ ਸਕਦੀ। ਤੁਸੀਂ ਆਉਣ ਵਾਲੇ ਦਿਨਾਂ 'ਚ ਦੇਖਦੇ ਹੀ ਆ ਵੀ ਜੋ ਇਹ ਕਹਿੰਦੇ ਆ, ਉਹ ਬਿਲਕੁਲ ਉਹਦੇ ਉਲਟ ਚੱਲਦੇ ਆ। ਇਹਨੀਂ ਪਹਿਲਾਂ ਕਿਹਾ ਸੀ ਵੀ ਜ਼ਿਮੀਂਦਾਰ ਜਿਹੜੇ ਆ ਟਰੈਕਟਰਾਂ ਨੂੰ ਟੈਂਕ ਬਣਾ ਕੇ ਲਿਆਉਂਦੇ ਆ ਜੀ, ਸਾਡਾ ਇੱਥੇ ਮਾਹੌਲ ਖਰਾਬ ਕਰਦੇ ਆ। ਇਹਨਾਂ ਦੇ ਹਰੇਕ ਮੰਤਰੀ ਨੇ ਬਿਆਨ ਦਿੱਤਾ, ਤੁਸੀਂ ਸੁਣਿਆ ਹੋਊਗਾ ਵੀ ਇਹ ਕਹਿੰਦੇ ਜੀ ਇਹ ਪੈਦਲ ਆਉਣ ਤਾਂ ਜ਼ਿਮੀਂਦਾਰ ਪੈਦਲ ਆਉਣ, ਬੱਸਾਂ 'ਚ ਆ ਜਾਣ, ਟ੍ਰੇਨਾਂ 'ਚ ਆ ਜਾਣ। ਹੁਣ ਸਾਰੀ ਦੁਨੀਆ ਦੇ ਸਾਹਮਣੇ ਆ ਇਹ। ਇਹ ਸਰਕਾਰ ਜਿਹੜੀ ਆ ਬਹੁਤ ਦੋਗਲੀ ਸਰਕਾਰ ਆ, ਆਪਣੀ ਗੱਲ ਤੇ ਖੜਨ ਵਾਲੀ ਸਰਕਾਰ ਨਹੀਂ। ਨਾ ਹੀ ਨਹੀਂ ਜਿਹੜੀਆਂ ਮੰਗਾਂ ਤੋਂ ਅੰਦੋਲਨ ਜਿਹੜਾ ਸੀਗਾ 2020 ਵਾਲਾ ਜਿਹੜਾ ਫਤਿਹ ਹੋਇਆ, ਉਹਦੇ ਵਿੱਚ ਮੰਗੀਆਂ ਮੰਗਾਂ ਵੀ ਇਹ ਮੁੱਕਰ ਗਏ। ਇਹਨਾਂ ਦਾ ਯਕੀਨ ਕੋਈ ਨਹੀਂ। ਇਹ ਨਹੀਂ ਹੁਣ ਕਿ ਅਸੀਂ ਪੈਦਲ ਆ ਜਾਓ, ਪੈਦਲ ਵੀ ਤੁਸੀਂ ਦੇਖਿਆ ਕਿੱਦਾਂ ਦੇ ਡਰਾਮੇ ਕਰਦੇ ਆ ਇਹ, ਜਿੱਦਾਂ ਨਾ ਕਦੇ ਇਹ ਕਿਸਾਨਾਂ ਨੂੰ ਭਰਮਾਉਣ ਲਈ, ਲੋਕਾਂ ਨੂੰ ਦਿਖਾਉਣ ਲਈ ਫੁੱਲ ਵਰਸਾਉਂਦੇ ਆ ਕੈਮੀਕਲ ਪਾ ਕੇ, ਕਦੇ ਇਹ ਅੱਥਰੂ ਗੈਸ ਦੀਆਂ ਗੋਲੀਆਂ ਚਲਾਉਂਦੇ ਆ, ਕਦੇ ਇਹ ਐਕਸਪਾਇਰ ਹੋਏ ਗੋਲੇ ਚਲਾਉਂਦੇ ਆ, ਕਦੇ ਰਬੜ ਦੀਆਂ ਗੋਲੀਆਂ ਮਾਰਦੇ ਆ। ਪਿੱਛੇ ਤੁਹਾਨੂੰ ਪਤਾ ਪਿਛਲੀ ਵਾਰ ਆਪਣਾ ਜਿਹੜਾ ਸ਼ੁਭਕਰਨ ਸ਼ਹੀਦ ਵੀ ਕੀਤਾ ਇਹਨੀ ਗੋਲੀ ਮਾਰ ਕੇ। ਹੁਣ ਵੀ ਗੋਲੀਆਂ ਉੱਥੇ ਸਬੂਤ ਮਿਲਿਆ ਵੀ ਗੋਲੀਆਂ ਨਹੀਂ ਚਲਾਈਆਂ। ਇਹ ਸਰਕਾਰ ਜਿਹੜੀ ਆ ਬਹੁਤ ਹੀ ਨਿਕੰਮੀ ਹੈ। ਪਰ ਮੇਰੀ ਬੇਨਤੀ ਇਹ ਹੀ ਆ, ਜਿੱਦਾਂ ਕਹਿੰਦੇ ਵੀ ਇੱਕ ਇੱਕ ਤੇ ਇੱਕ 11 ਹੁੰਦੇ ਆ ਨਾ, ਇਹ ਗੱਲ ਆ, ਜਿਹੜਾ ਏਕਾ ਆ, ਏਕਾ ਸਭ ਤੋਂ ਬੜੀ ਇਸ ਵੇਲੇ ਲੋੜ ਆ ਸਮੇਂ ਦੀ, ਕਿਉਂਕਿ ਲੜਾਈ ਨਾ ਤਾਂ ਇਕੱਲੇ ਜਗਜੀਤ ਸਿੰਘ ਡੱਲੇਵਾਲ ਦੀ ਆ, ਨਾ ਸਰਵਣ ਸਿੰਘ ਪੰਧੇਰ ਦੀ ਆ, ਨਾ ਹੈਗੀ ਆ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਦੀ, ਨਾ ਹੈਗੀ ਆ ਕਿਸਾਨ ਮਜ਼ਦੂਰ ਮੋਰਚੇ ਦੀ।
ਲੜਾਈ ਤੇ ਕਿਸਾਨਾਂ ਦੀ ਆ।
ਹੈਗੀ ਕਿਸਾਨ ਦੀ, ਮਜ਼ਦੂਰ ਦੀ,
ਸਾਰੇ ਵਰਗਾਂ ਦੀ ਆ। ਜੇ ਕਿਸਾਨ ਖਤਮ ਹੋ ਗਿਆ, ਬਚਣਾ ਹੀ ਨਹੀਂ ਕਿਸੇ ਨੇ।
ਤੇ ਸਾਡੀ ਤਾਂ ਇਹ ਅਪੀਲ ਹੈ ਵੀ ਆਪਣੇ ਜਿਹੜੇ ਮਨ ਮੁਟਾਵ ਉਹਨਾਂ ਨੂੰ ਛੱਡ ਕੇ ਇਕੱਠੇ ਹੋ ਕੇ ਜਿਹੜਾ ਮੋਰਚੇ ਆ ਲੱਗੇ ਹੋਏ ਇਸ ਵੇਲੇ ਖਨੌਰੀ ਬਾਰਡਰ, ਸ਼ੰਭੂ ਬਾਰਡਰ, ਉੱਥੇ ਆਪਣਾ ਗਿਣਤੀ ਵਧਾਈਏ। ਜਦੋਂ ਇਹ ਮੈਂ ਉਮੀਦ ਕਰਦਾ ਵੀ ਜਿੱਦਣ ਇਹ ਜਿਹੜੀਆਂ ਜਥੇਬੰਦੀਆਂ ਸਾਰੀਆਂ ਜਿਹੜੀਆਂ ਪਿਛਲੇ 2020 ਵਾਲਾ ਅੰਦੋਲਨ ਲੜਿਆ ਸੀ, ਜਿੱਦਣ ਉਹ ਇਕੱਠੀਆਂ ਹੋ ਜਾਣਗੀਆਂ, ਸਰਕਾਰ ਜਿਹੜੀ ਆ ਗੋਡਿਆਂ ਭਾਰ ਆ ਜਾਊ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਸੋ ਆ ਜਾਓ ਜੀ, ਆ ਸਾਰੇ ਵੀਰ ਹੁਣ ਚੱਲੇ ਆ ਡੱਲੇਵਾਲ ਸਾਹਿਬ ਦੇ ਕੋਲ ਸਟੇਜ ਵੱਲ ਨੂੰ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਦੁਆਬੇ ਦੇ ਵਿੱਚੋਂ BKU Doaba ਦਾ ਜਥਾ ਅੱਜ ਖਨੌਰੀ ਬਾਰਡਰ ਪਹੁੰਚਿਆ। ਸੋ ਸਾਰੇ ਵੀਰ ਆਪਣੇ ਪਹੁੰਚੇ ਆ ਆਪਣਾ ਜਥਾ ਲੈ ਕੇ, ਜਲੰਧਰ ਦੇ ਪ੍ਰਧਾਨ ਸਾਹਿਬ ਦੀ ਅਗਵਾਈ ਵਿੱਚ, ਤੇ ਹੋਰ ਸਾਰੇ ਲੀਡਰ ਸਾਹਿਬਾਨ ਆਪਣੇ ਸਾਰੇ ਜਣੇ ਪਹੁੰਚੇ ਆ ਤੇ ਡੱਲੇਵਾਲ ਸਾਹਿਬ ਦੀ ਸਪੋਰਟ ਕਰਨ, ਕਿਉਂਕਿ ਇੱਕ ਸਾਡਾ ਜੁਝਾਰੂ ਯੋਧਾ ਜਿਹੜਾ ਕਿਸਾਨੀ ਹੱਕਾਂ ਦੀ, ਕਿਸਾਨਾਂ ਦੇ ਮੰਗ ਦੇ ਲਈ, ਕਿਸਾਨਾਂ ਦੇ ਆਉਣ ਵਾਲੇ ਭਵਿੱਖ ਦੇ ਲਈ ਮਤਲਬ ਭੁੱਖ ਹੜਤਾਲ ਤੇ ਬੈਠਾ ਆ। ਸੋ ਸਾਰੇ ਆ ਯੋਧੇ ਜਿਹੜੇ ਆਪਣੇ ਘਰਾਂ ਚੋਂ ਨਿਕਲ ਕੇ ਅੱਜ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਮਾੜਾ ਪ੍ਰਸ਼ਾਸਨ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਸਾਡੀਆਂ ਮੰਗਾਂ ਨੂੰ ਨਾ ਸੁਣਨ ਵਾਲੀਆਂ ਸਰਕਾਰਾਂ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਸਾਡਾ ਏਕਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਮੋਦੀ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਕਿਸਾਨ ਤੇ ਕਿਸਾਨੀ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਮਾੜੀਆਂ ਸਰਕਾਰਾਂ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਘਟੀਆ ਪ੍ਰਸ਼ਾਸਨ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਲੋਕਾਂ ਦੀਆਂ ਖੂਨ ਪੀਣ ਵਾਲੀਆਂ ਸਰਕਾਰਾਂ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਸਾਡਾ ਏਕਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਸਾਡਾ ਏਕਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਖੂਨ ਪੀਣੀਆਂ ਜੋਕਾਂ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਸਾਡਾ ਏਕਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਸੈਂਟਰ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਸਾਡਾ ਏਕਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਸਾਡਾ ਏਕਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਖੂਨ ਪੀਣੀਆਂ ਜੋਕਾਂ ਸਰਕਾਰਾਂ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਖੂਨ ਪੀਣੀਆਂ ਜੋਕਾਂ ਸਰਕਾਰਾਂ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਮੋਦੀ ਦੀ ਜੁੰਡਲੀ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਸਾਡਾ ਏਕਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਸੰਘਰਸ਼ੀ ਲੋਕ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਸਾਡਾ ਏਕਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਮਾੜਾ ਪ੍ਰਸ਼ਾਸਨ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਖੂਨ ਪੀਣੀਆਂ ਸਰਕਾਰਾਂ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਮੋਦੀ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਸਾਡਾ ਏਕਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਕਿਸਾਨ ਮਜ਼ਦੂਰ ਏਕਤਾ।
ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਖੂਨ ਪੀਣੀਆਂ ਸਰਕਾਰਾਂ ਮਰਦਾਬਾਦ,
ਜਿੰਦਾਬਾਦ, ਮਰਦਾਬਾਦ।
ਸੈਂਟਰ ਸਰਕਾਰ ਮਰਦਾਬਾਦ, ਮੁਰਦਾਬਾਦ, ਮੁਰਦਾਬਾਦ।